ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਇਸ ਵਾਰ ਇੱਕ ਵੱਖਰੇ ਹੀ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ। ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਦੇ ਵੱਲੋਂ ਇਸ ਵਾਰ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਖਾਸ ਤੌਰ ਤੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੱਸਿਆ। ਤੇ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਇਸ ਚੀਜ਼ ਨੂੰ ਭਲੀ ਭਾਂਤ ਜਾਣੂ ਹੋਣਾ ਚਾਹੀਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਆਖਰ ਜਨਮ ਕਿਉਂ ਹੋਇਆ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਖਾਸ ਕਰਕੇ ਨੌਜਵਾਨਾਂ ਨੂੰ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਸਭ ਤੋਂ ਪਹਿਲੇ ਮੈਂ ਵਧਾਈ ਦੇਣਾ ਚਾਹਣਾ ਸਮੁੱਚੇ ਅਕਾਲੀ ਦਲ ਦੇ ਵਰਕਰਾਂ ਨੂੰ, ਲੀਡਰਸ਼ਿਪ ਨੂੰ, ਕਿ ਐਡਾ ਵੱਡਾ ਇਕੱਠ ਮੈਂ ਅੱਜ ਤੱਕ ਨਹੀਂ ਦੇਖਿਆ ਜਿੰਨਾ ਤੁਸੀਂ ਇੰਨੇ ਤਿੰਨ ਹਲਕਿਆਂ 'ਚ ਹੀ ਕਰ ਲਿਆ। ਝੁੰਦਾ ਸਾਹਿਬ, ਅੱਜ ਤੋਂ ਤੁਸੀਂ ਐਮਪੀ ਝੁੰਦਾ ਸਾਹਿਬ ਹੋ, ਇਕਬਾਲ ਸਿੰਘ ਝੁੰਦਾ ਜੀ। ਖਾਲਸਾ ਜੀ, ਆ ਜਿਹੜੀ ਜੰਗ ਹੈ ਆਪਾਂ ਲੜ ਰਹੇ ਹਾਂ, ਇੱਕ ਪਾਸੇ ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ, ਕਿਸਾਨਾਂ ਦੀ ਆਵਾਜ਼, ਗਰੀਬ ਦੀ ਆਵਾਜ਼, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ। ਤੁਸੀਂ ਜਾਣਦੇ ਹੋ ਅਕਾਲੀ ਦਲ ਦਾ ਜਨਮ ਕਿਉਂ ਹੋਇਆ ਤੇ ਕਿਵੇਂ ਹੋਇਆ। ਮੈਂ ਥੋੜਾ ਨੌਜਵਾਨਾਂ ਨੂੰ ਦੱਸਣਾ ਚਾਹਣਾ, ਕਿਉਂਕਿ ਆਹ ਪਾਰਟੀ ਕੱਲੀ ਸਿਆਸੀ ਪਾਰਟੀ ਨਹੀਂ, ਆ ਇੱਕ ਸੋਚ ਹੈ, ਕੌਮ ਦੀ ਆਵਾਜ਼ ਹੈ, ਆਪਣੀ ਫੌਜ ਹੈ। ਇੱਕ ਸੌ ਤਿੰਨ ਸਾਲ ਪਹਿਲੇ ਜਿੰਨੇ ਆਪਣੇ ਗੁਰੂ ਘਰ ਸੀ, ਉਹਨਾਂ ਗੁਰੂ ਘਰਾਂ ਵਿੱਚ ਮਹੰਤਾਂ ਦਾ ਕਬਜ਼ਾ ਸੀ। ਮਹੰਤ ਉਹਨਾਂ ਗੁਰੂ ਘਰਾਂ ਵਿੱਚ ਬੜੀਆਂ ਬੇਅਦਬੀਆਂ ਕਰਦੇ ਸੀ, ਇਹ ਜਿਹੀਆਂ ਕੰਮ ਕਰਦੇ ਸੀ ਜਿਹੜਾ ਸਟੇਜ ਤੇ ਮੈਂ ਕਹਿ ਨਹੀਂ ਸਕਦਾ। ਆਪਣੀ ਕੌਮ, ਆਪਣੇ ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਆਪਣੇ ਗੁਰੂ ਘਰਾਂ ਨੂੰ ਆਜ਼ਾਦ ਕਰਾਈਏ ਇਹਨਾਂ ਮਹੰਤਾਂ ਤੋਂ, ਤੇ ਇਕੱਠੇ ਹੋ ਕੇ ਉਹਨਾਂ ਨੇ ਉਹ ਮਹੰਤ ਭਜਾਏ ਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਜਿਹਦਾ ਨਾਂ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜਦੋਂ ਕਮੇਟੀ ਬਣਾ ਲਈ, ਬਹਿ ਗਏ ਲੀਡਰ ਉਸ ਟਾਈਮ ਦੇ, ਉਹਨਾਂ ਨੇ ਸੋਚਿਆ ਕਿ ਫਿਰ ਹਮਲੇ ਹੋ ਸਕਦੇ ਆ ਆਪਣੇ ਤੇ, ਫਿਰ ਕੋਸ਼ਿਸ਼ਾਂ ਹੋਣਗੀਆਂ ਗੁਰੂ ਘਰ ਨੂੰ ਕੰਟਰੋਲ ਕਰਨ ਦੀਆਂ, ਇਹ ਜਿਹੀਆਂ ਗਲਤ ਤਾਕਤਾਂ ਦੀਆਂ। ਉਹਨਾਂ ਨੇ ਸੋਚਿਆ ਸਾਡੀ ਕੋਲੇ ਕੋਈ ਸਿਆਸੀ ਤਾਕਤ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ ਜਿਹੜੀ ਇਹਨਾਂ ਦੁਸ਼ਮਣਾਂ ਖਿਲਾਫ ਲੜ ਸਕੇ। ਤੇ ਇੱਕ ਮਹੀਨੇ ਬਾਅਦ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ। ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਦੇਸ਼ ਵਿੱਚ ਸਭ ਤੋਂ ਪੁਰਾਣੀ ਪਾਰਟੀ ਅਕਾਲੀ ਦਲ ਹੈ। ਆਜ਼ਾਦੀ ਦੀ ਲੜਾਈਆਂ ਵਿੱਚ ਵੀ ਆਪਣੇ ਵਰਕਰਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ, ਮਹਾਤਮਾ ਗਾਂਧੀ ਨੇ ਆਪਣੀ ਉਸ ਟਾਈਮ ਦੀ ਲੀਡਰਸ਼ਿਪ ਨੂੰ ਚਿੱਠੀ ਲਿਖੀ ਤੇ ਕਿਹਾ ਕਿ ਤੁਸੀਂ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਤੁਸੀਂ ਅੱਜ ਜਿੱਤ ਲਈ ਹੈ। ਆਜ਼ਾਦੀ ਦੇ ਬਾਅਦ ਭਾਵੇਂ ਕੌਮ ਦਾ ਮਸਲਾ ਆਇਆ, ਖਾਲਸਾ ਪੰਥ ਦਾ ਮਸਲਾ ਆਇਆ, ਪੰਜਾਬੀਆਂ ਦਾ ਮਸਲਾ ਆਇਆ, ਕਿਸਾਨ ਦੀ ਗੱਲ ਆਈ ਹੈ, ਗਰੀਬ ਦੀ ਗੱਲ ਆਈ ਹੈ, ਜੇ ਲੜਾਈ ਲੜੀ ਸ਼੍ਰੋਮਣੀ ਅਕਾਲੀ ਦਲ ਨੇ। ਜੇ ਤੁਸੀਂ ਪਿਛਲੇ ਪੰਜਾਹ ਸਾਲ, ਜ਼ਿਆਦਾ ਦੂਰ ਨਹੀਂ ਜਾਂਦੇ, ਪਿਛਲੇ ਪੰਜਾਹ ਸਾਲ ਨੂੰ ਆਪਾਂ ਦੇਖੀਏ, ਪਿਛਲੇ ਪੰਜਾਹ ਸਾਲ ਕਿਹੜੀ ਪਾਰਟੀ ਦੀਆਂ ਸਰਕਾਰਾਂ ਬਣੀਆਂ ਤੇ ਉਹਨੇ ਕੀ ਕੰਮ ਕੀਤੇ। ਜੇ ਪੰਜਾਹ ਸਾਲ ਪਿਛਲੇ ਦੇਖੋਗੇ, ਤਕਰੀਬਨ ਬਾਈ ਤੇਈ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਪੰਜਾਬ 'ਚ। ਦਸ ਬਾਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਟਾਈਮ ਸੀ। ਦਸ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਬਾਕੀ ਹੁਣ ਝਾੜੂ ਵਾਲੇ ਆਏ ਆ। ਸੰਗਰੂਰ ਵਾਲਿਓ, ਜਿਹੜੇ ਇੱਥੇ ਬਜ਼ੁਰਗ ਬੈਠੇ ਐ, ਨੌਜਵਾਨਾਂ ਨੂੰ ਸ਼ਾਇਦ ਪਤਾ ਨਹੀਂ, ਆ ਜਿੱਥੇ ਅੱਜ ਝੋਨਾ ਬੀਜੀ ਜਾਂਦੇ ਹੋ, ਕਣਕ ਬੀਜਦੇ ਹੋ, ਉੱਥੇ ਟਿੱਬੇ ਹੁੰਦੇ ਸੀ, ਟਿੱਬੇ ਹੁੰਦੇ ਸੀ। ਇੱਥੇ ਪੰਜਾਬ 'ਚ ਕੁਛ ਨਹੀਂ ਕਿ ਜ਼ਿਆਦਾ ਹੁੰਦਾ ਸੀ। ਆ ਤਾਂ ਅਕਾਲੀ ਦਲ ਦੀ ਸਰਕਾਰ ਨੇ ਆ ਕੇ ਵੱਡੇ ਬਾਦਲ ਸਾਹਿਬ ਦੀ ਅਗਵਾਈ ਥੱਲੇ ਉਹਨਾਂ ਨੇ ਪੰਜਾਬ ਨੂੰ ਪੈਰਾਂ ਤੇ ਖੜਾ ਕਰਨਾ ਸ਼ੁਰੂ ਕੀਤਾ।